ਸਾਡੇ ਪਿੰਡ ਵਿੱਚ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਵੱਲੋਂ ਤੇ ਡੇਰਾ ਬਾਬਾ ਭੁੰਮਣ ਸ਼ਾਹ ਜੀ ਕਮੇਟੀ ਵੱਲੋਂ ਸਾਂਝੇ ਤੌਰ ਤੇ ਲੰਗਰਾਂ ਦੀ ਸੇਵਾ ਇਹਨਾਂ ਬਾਰਡਰ ਦੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹਦੇ ਵਿੱਚ ਅਸੀਂ ਉਹ ਪਿੰਡ ਨੂੰ ਕਵਰ ਕੀਤਾ ਸੀ ਜਿਹੜਾ ਤਿੰਨੇ ਪਾਸਿਆਂ ਤੋਂ ਪਾਕਿਸਤਾਨ ਦੇ ਬਾਰਡਰ ਨਾਲ ਘਿਰਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਿਛਲੇ 20 ਦਿਨਾਂ ਤੋਂ ਆਪਣਾ ਪੰਜਾਬ, ਆਪਣਾ ਇਹ ਸੋਹਣਾ ਰੰਗਲਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ। ਹੁਣ ਤੱਕ ਹੜ੍ਹਾਂ ਨੇ ਬਹੁਤ ਹੀ ਭਾਰੀ ਨੁਕਸਾਨ ਕੀਤਾ ਹੈਗਾ। ਖਬਰਾਂ ਦੇ ਮੁਤਾਬਕ ਪੰਜਾਬ ਦੇ 8 ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਦੇ ਹੇਠ ਨੇ। ਇਹਨਾਂ 8 ਜ਼ਿਲ੍ਹਿਆਂ ਦੇ ਲਗਭਗ 1000 ਤੋਂ ਉੱਪਰ ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਨੇ, ਜਿੱਥੇ ਪੂਰੀ ਤਰ੍ਹਾਂ ਸਭ ਕੁਝ ਖਤਮ ਹੋ ਚੁੱਕਿਆ। ਇਹਨਾਂ 1000 ਪਿੰਡਾਂ ਦਾ ਲਗਭਗ 3 ਲੱਖ ਏਕੜ ਰਕਬਾ, ਜਿਸ ਵਿੱਚ ਫਸਲਾਂ ਖੜ੍ਹੀਆਂ ਸੀ, ਬਰਬਾਦ ਹੋ ਚੁੱਕਿਆ। ਲੋਕਾਂ ਦੇ ਕਰੋੜਾਂ ਰੁਪਏ ਦੇ ਘਰ ਪਾਣੀ ਦੇ ਵਿੱਚ ਵਹਿ ਗਏ ਆ, ਕਰੋੜਾਂ ਰੁਪਏ ਦੇ ਪਸ਼ੂ ਉਹ ਵੀ ਪਾਣੀ ਦੇ ਵਿੱਚ ਵਹਿ ਗਏ ਆ। ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਆ। ਇਹਨਾਂ 8 ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਸ਼ਾਮਲ ਹਨ। ਕਿਉਂਕਿ ਇਹ ਸਾਰੇ ਦੇ ਸਾਰੇ ਜ਼ਿਲ੍ਹੇ ਸਰਹੱਦੀ ਜ਼ਿਲ੍ਹੇ ਆ ਤੇ ਜਿਹੜਾ ਦਰਿਆਵਾਂ ਦਾ ਵਹਾਅ ਆ ਉਹ ਵੀ ਪਾਕਿਸਤਾਨ ਵਾਲੇ ਪਾਸੇ ਨੂੰ ਹੋਣ ਕਰਕੇ ਇੱਥੇ ਸਾਰਾ ਪਾਣੀ ਬਾਰਿਸ਼ਾਂ ਦਾ ਤੇ ਦਰਿਆਵਾਂ ਦਾ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਇਕੱਠਾ ਹੋ ਜਾਂਦਾ। ਜਦੋਂ ਦਰਿਆ ਓਵਰਫਲੋ ਕਰਦੇ ਆ ਤਾਂ ਸਾਰੇ ਦੇ ਸਾਰੇ ਬੰਨ੍ਹ ਟੁੱਟ ਕੇ ਪਾਣੀ ਇਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਿੱਚ 10 ਤੋਂ ਲੈ ਕੇ 20 ਫੁੱਟ ਤੱਕ ਚੜ੍ਹ ਜਾਂਦਾ ਗਾ, ਜਿਸ ਦਾ ਖਾਮਿਆਜਾ ਲੋਕਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਭੁਗਤਣਾ ਪੈਂਦਾ ਗਾ। ਤੇ ਅਸੀਂ ਇੱਥੇ ਫਾਜ਼ਿਲਕਾ ਜ਼ਿਲ੍ਹੇ ਦੇ ਵਾਸੀ ਹਾਂ ਤੇ ਫਾਜ਼ਿਲਕਾ ਦੇ ਵਿੱਚ ਹੜ੍ਹਾਂ ਦੀ ਮਾਰ ਦੂਹਰੀ ਮਾਰ ਹੀ ਸਮਝ ਲਓ ਵੱਜਦੀ ਹੈ, ਕਿਉਂਕਿ ਹਰੀਕੇ ਹੈੱਡ ਵਰਕਸ ਦੇ ਉੱਪਰ ਆ ਕੇ ਬਿਆਸ ਤੇ ਸਤਲੁਜ ਇਕੱਠੇ ਹੁੰਦੇ ਆ ਤੇ ਉੱਥੋਂ ਇਹ ਸਤਲੁਜ ਦਾ ਹੀ ਇੱਕ ਰੂਪ ਧਾਰਨ ਕਰਕੇ ਅੱਗੇ ਪਾਕਿਸਤਾਨ ਵਾਲੇ ਪਾਸੇ ਨੂੰ ਦਰਿਆ ਵੱਧਦਾ ਗਾ ਤੇ ਪਾਕਿਸਤਾਨ ਦੇ ਵਿੱਚੋਂ ਇੱਕ ਵਾਰੀ ਐਂਟਰ ਹੋ ਕੇ ਕੂਹਣੀ ਮੋੜ ਲੈ ਕੇ ਫਿਰ ਫਾਜ਼ਿਲਕਾ ਵੱਲ ਨੂੰ ਐਂਟਰ ਹੋ ਜਾਂਦਾ ਗਾ। ਤਾਂ ਦੋ ਦਰਿਆਵਾਂ ਦਾ ਇੱਥੇ ਪਾਣੀ ਇਕੱਠਾ ਹੋ ਕੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਮਾਰ ਕਰਦਾ ਗਾ, ਜਿਹਦੇ ਕਰਕੇ ਇੱਥੇ ਜਦੋਂ ਵੀ ਹੜ੍ਹ ਆਉਂਦੇ ਆ ਤਾਂ 20 ਤੋਂ ਲੈ ਕੇ 25 ਪਿੰਡ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਹੜ੍ਹਾਂ ਦੀ ਭਾਰੀ ਮਾਰ ਦੇ ਹੇਠਾਂ ਆਉਂਦੇ ਆ। ਦੋਹਰੀ ਮਾਰ ਪੈਣ ਦਾ ਕਾਰਨ ਇਹ ਵੀ ਹੈ ਕਿ ਇਹ ਲੋਕ ਸਰਹੱਦ ਦੇ ਉੱਤੇ ਵਸੇ ਹੋਏ ਆ। ਜਦੋਂ ਵੀ ਕਿਤੇ ਜੰਗਾਂ ਯੁੱਧਾਂ ਲੱਗਦੀਆਂ ਨੇ, ਉਸ ਵੇਲੇ ਨੇ ਲੋਕਾਂ ਨੂੰ ਇੱਥੋਂ ਆਪਣੇ ਘਰ-ਬਾਰ ਛੱਡਣੇ ਪੈਂਦੇ ਆ। ਤੇ ਦੂਜੀ ਮਾਰ ਪੈਂਦੀ ਆ ਇੱਥੇ ਇਹ ਦਰਿਆਵਾਂ ਦੇ ਪਾਣੀ ਦੀ। ਜਦੋਂ ਵੀ ਦੂਜੇ, ਚੌਥੇ ਜਾਂ ਪੰਜਵੇਂ ਸਾਲ ਬਾਅਦ ਇੱਥੇ ਹੜ੍ਹ ਆਉਂਦੇ ਆ, ਸਤਲੁਜ ਦਾ ਪਾਣੀ ਚੜ੍ਹਦਾ ਹੈਗਾ, ਉਸ ਵੇਲੇ ਵੀ ਇਹਨਾਂ ਲੋਕਾਂ ਨੂੰ ਆਪਣੇ ਘਰ-ਬਾਰ ਛੱਡਣੇ ਪੈਂਦੇ ਆ। ਤੁਸੀਂ ਦੇਖਿਆ ਹੋਣਾ, ਹਾਲੇ ਥੋੜ੍ਹੇ ਮਹੀਨੇ ਪਹਿਲਾਂ ਹੀ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ ਤਾਂ ਬਾਰਡਰਾਂ ਦੇ ਉੱਤੇ ਤਣਾਅ ਦਾ ਮਾਹੌਲ ਹੋਇਆ। ਜਦੋਂ ਰਾਕਟਾਂ ਨੇ ਹਮਲੇ ਕੀਤੇ, ਦੋਵੇਂ ਪਾਸੇ ਤਣਾਅ ਦਾ ਮਾਹੌਲ ਵਧਿਆ, ਤਾਂ ਉਦੋਂ ਵੀ ਇਹਨਾਂ ਲੋਕਾਂ ਨੂੰ ਆਪਣਾ ਘਰ-ਬਾਰ ਛੱਡਣਾ ਪਿਆ ਸੀ। ਇਹਨਾਂ ਨੇ ਤਾਂ ਆਪਣੇ ਜਿਹੜੇ ਮੰਜੇ ਬਿਸਤਰੇ ਸੀ, ਅਜੇ ਥੋੜ੍ਹੇ ਦਿਨ ਪਹਿਲਾਂ ਹੀ ਆਪਣੇ ਘਰਾਂ ਦੇ ਵਿੱਚ ਟਿਕਾਏ ਸੀ ਕਿ ਉੱਪਰੋਂ ਹੜ੍ਹਾਂ ਦੀ ਮਾਰ ਪੈ ਗਈ ਤੇ ਹੁਣ ਇਹਨਾਂ ਨੂੰ ਫਿਰ ਆਪਣੇ ਘਰ-ਬਾਰ ਛੱਡਣੇ ਪੈ ਗਏ।
ਤੇ ਦੋਸਤੋ, ਇਹਨਾਂ ਬਾਰਡਰ ਦੇ ਲੋਕਾਂ ਦੇ ਦਰਦ ਨੂੰ ਵੇਖ ਕੇ ਹੀ ਪੰਜਾਬ ਦੇ ਪਿੰਡਾਂ ਦੇ ਲੋਕ ਇਹਨਾਂ ਲਈ ਮਦਦ ਭੇਜ ਰਹੇ ਹਨ। ਕੋਈ ਇਹਨਾਂ ਲਈ ਲੰਗਰ ਭੇਜ ਰਿਹਾ, ਕੋਈ ਪਸ਼ੂਆਂ ਲਈ ਫੀਡ, ਕੋਈ ਚਾਰਾ ਤੇ ਕੋਈ ਇਹਨਾਂ ਲਈ ਡਾਕਟਰੀ ਸਹਾਇਤਾ ਭੇਜ ਰਿਹਾ। ਇਸੇ ਦੇ ਚੱਲਦੇ ਹੀ ਅੱਜ ਸਾਡੇ ਪਿੰਡ, ਪਿੰਡ ਘੱਟਿਆਂ ਵਾਲੀ ਜੱਟਾਂ, ਜ਼ਿਲ੍ਹਾ ਫਾਜ਼ਿਲਕਾ ਤੋਂ ਵੀ ਇਹਨਾਂ ਹੜ੍ਹ ਪੀੜਤਾਂ ਲਈ ਲੰਗਰ ਦੀ ਸੇਵਾ ਭੇਜੀ ਗਈ ਆ। ਸਾਡੇ ਪਿੰਡ ਵਿੱਚ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਵੱਲੋਂ ਤੇ ਡੇਰਾ ਬਾਬਾ ਭੁੰਮਣ ਸ਼ਾਹ ਜੀ ਕਮੇਟੀ ਵੱਲੋਂ ਸਾਂਝੇ ਤੌਰ ਤੇ ਲੰਗਰਾਂ ਦੀ ਸੇਵਾ ਇਹਨਾਂ ਬਾਰਡਰ ਦੇ ਪਿੰਡਾਂ ਲਈ ਭੇਜੀ ਜਾ ਰਹੀ ਹੈ।
ਗੱਦੇ ਵੀ ਆਉਣਾ, ਗੱਦੇ।
ਉਹ ਫਿਰ ਆਇਆ ਨਾ ਜਿਹੜੀ ਹੁਣ ਅੱਜ ਆਹ ਗੱਡੀ ਆ ਗਈ, ਇੱਕ ਪਾਸੇ ਇਹ ਲੱਗ ਗਈ ਹੁਣ।
ਬਸ ਜੀ। ਚਲੋ ਜੀ।
ਚਲੋ ਜੀ।
ਬੋਲੋ।
ਤੇ ਦੋਸਤੋ, ਇਸ ਵਾਰੀ ਵੀ ਬਾਰਡਰ ਦੇ ਉੱਤੇ ਸੇਵਾ ਲਗਾਤਾਰ ਜਾਰੀ ਰਹੂਗੀ। ਕੋਸ਼ਿਸ਼ ਕਰਾਂਗੇ ਬਾਰਡਰ ਦੇ ਉੱਪਰ ਜਾ ਕੇ ਵੀ ਉੱਥੋਂ ਦੇ ਸਹੀ ਹਾਲਾਤ ਤੁਹਾਨੂੰ ਦਿਖਾਈਏ, ਸਹੀ ਜਾਣਕਾਰੀ ਦਈਏ, ਕਿਉਂਕਿ 2023 ਦੇ ਵਿੱਚ ਵੀ ਸਾਡੇ ਨਗਰ ਦੇ ਵੱਲੋਂ ਉੱਥੇ ਸੇਵਾ ਭੇਜੀ ਗਈ ਸੀ। ਕਾਫੀ ਦਿਨ ਲੰਗਰਾਂ ਦੀ ਸੇਵਾ ਜਾਂਦੀ ਰਹੀ ਸੀ। ਅੱਜ ਖੁਦ ਗਰਾਊਂਡ ਲੈਵਲ ਤੇ ਜਾ ਕੇ ਪਿੰਡ ਦੇ ਵੱਲੋਂ ਲੰਗਰ ਦੀ ਸੇਵਾ, ਪੱਠਿਆਂ ਦੀ ਸੇਵਾ ਕੀਤੀ ਗਈ ਸੀ। ਤੇ ਉਹ ਪੁਰਾਣੀਆਂ 2023 ਦੀਆਂ ਵੀਡੀਓ ਵੀ ਤੁਸੀਂ ਆਪਣੇ ਇਸ ਚੈਨਲ ਤੇ ਦੇਖ ਸਕਦੇ ਹੋ। ਉਹਨਾਂ ਦਾ ਲਿੰਕ ਤੁਹਾਨੂੰ ਥੱਲੇ description 'ਚ ਵੀ ਮਿਲ ਜੂਗਾ, ਉੱਪਰ ਆਈ ਬਟਨ 'ਚ ਵੀ ਮਿਲ ਜੂਗਾ। ਉਦੋਂ ਦੇ ਕੀ ਹਾਲਾਤ ਸੀਗੇ, ਉਹਦੇ ਵਿੱਚ ਅਸੀਂ ਉਹ ਪਿੰਡ ਨੂੰ ਕਵਰ ਕੀਤਾ ਸੀ ਜਿਹੜਾ ਤਿੰਨੇ ਪਾਸਿਆਂ ਤੋਂ ਪਾਕਿਸਤਾਨ ਦੇ ਬਾਰਡਰ ਨਾਲ ਘਿਰਿਆ ਹੋਇਆ, ਜਿੱਥੇ ਅੰਦਰ ਜਾਣ ਲਈ ਸਿਕਿਉਰਿਟੀ ਚੈੱਕ ਲੱਗਦਾ ਗਾ, ਪਰ ਜਦੋਂ ਬਾਰਿਸ਼ਾਂ ਹੁੰਦੀਆਂ, ਹੜ੍ਹ ਹੁੰਦੇ ਆ, ਉਦੋਂ ਉੱਥੇ ਸਿਰਫ ਜਿਹੜੇ ਰਾਹਤ ਲੈ ਕੇ ਜਾਂਦੇ ਆ ਉਹਨਾਂ ਨੂੰ ਉੱਥੇ ਜਾਣ ਦਿੱਤਾ ਜਾਂਦਾ ਗਾ। ਉਹ ਵੀਡੀਓਜ਼ ਤੁਸੀਂ ਦੇਖ ਸਕਦੇ ਹੋ। ਤੇ ਅੰਤ ਦੇ ਵਿੱਚ ਮੈਂ ਇਹੀ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਤੁਸੀਂ ਵੀ ਵੱਧ ਚੜ੍ਹ ਕੇ ਆਪਣੇ ਆਪਣੇ ਨਗਰਾਂ ਤੋਂ ਉੱਥੇ ਸੇਵਾ ਲੈ ਕੇ ਜਾਓ, ਭਾਵੇਂ ਉਹ ਮੈਡੀਕਲ ਸੇਵਾ ਗੀ, ਭਾਵੇਂ ਉਹ ਲੰਗਰਾਂ ਦੀ ਸੇਵਾ ਗੀ, ਹਰ ਤਰ੍ਹਾਂ ਦੀ ਸੇਵਾ ਉੱਥੇ ਤੁਸੀਂ ਆਪ ਲੈ ਕੇ ਜਾਓ ਤਾਂ ਜੋ ਸਹੀ ਹੱਥਾਂ ਦੇ ਵਿੱਚ ਜਾਵੇ, ਬਜਾਏ ਕਿਸੇ ਨੂੰ ਉਹ ਆਪਦੀ ਸੇਵਾ ਫੜਾਉਣ ਦੇ ਬਜਾਏ ਆਪ ਲੈ ਕੇ ਜਾਓ ਉੱਥੇ ਸੇਵਾ। ਤੇ ਆਖਰ ਦੇ ਵਿੱਚ ਮੈਂ ਆਪਦੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਆਪਣੇ ਲੋਕਾਂ ਦਾ ਸਾਥ ਦਿੰਦੇ, ਆਪਣੇ ਬਾਰਡਰ ਦੇ ਲੋਕਾਂ ਦਾ ਸਾਥ ਦਿੰਦੇ ਨੇ। ਵਾਹਿਗੁਰੂ ਮੇਰੇ ਪਿੰਡ ਘੱਟਿਆਂ ਵਾਲੀ ਜੱਟਾਂ ਦੇ ਜਿਹੜੇ ਵਾਸੀ ਨੇ, ਭੈਣ ਭਰਾ ਨੇ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤੇ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਬਾਰਡਰ ਤੇ ਜੋ ਹਾਲਾਤ ਨੇ ਉਹ ਜ਼ਰੂਰ ਦਿਖਾਈਏ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਚੰਗੀ ਜਾਣਕਾਰੀ ਹੈ, ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।